ਲੈ ਵੀ ਮਿੱਤਰੋ, 3 ਜੂਨ ਦੀ ਸੀ ਬਾਜੀ ਪਿੰਡ ਅਕਾਲਗੜ੍ਹ ਖੁਰਦ, ਤੇ ਆਪਾਂ ਛੱਡੇ ਸੀ ਆਪਣੇ ਪਿੰਡੋਂ ਤਿੰਨ ਕਬੂਤਰ, ਤੇ ਇੱਕ ਸੀ ਘੰਨੀ ਦਾ, ਇੱਕ ਹਾਪੀ ਦਾ, ਇੱਕ ਸੀ ਆਪਣੇ ਘਰੋਂ। ਤੇ ਘੰਨੀ ਨੇ ਹਾਪੀ ਦੀ ਕਬੂਤਰੀ ਤੇ ਲਵਾਈ ਮੋਹਰ ਤੇ ਮਾਰਿਆ ਉੱਲਾ। ਤੇ ਉਸ ਤੋਂ ਬਾਅਦ ਕਬੂਤਰ ਉੱਡੇ ਸੀ ਬਾਈ 90 ਪਲੱਸ। ਤੇ ਉੱਲਾ ਮਾਰਨ ਤੋਂ ਬਾਅਦ ਫਿਰ ਘੰਨੀ ਨੇ ਕੱਢਿਆ ਪਿੰਜਰੇ ਵਿੱਚੋਂ ਆਪਦਾ ਕਬੂਤਰ, ਇਹਨੂੰ ਮਾਰਿਆ ਬਾਅਦ ਵਿੱਚ ਉੱਲਾ। ਤੇ ਤੀਜੇ ਨੰਬਰ ਤੇ ਫਿਰ ਆਪਣੀ ਕਬੂਤਰੀ ਨੂੰ ਘੰਨੀ ਨੇ ਮੋਹਰ ਲਵਾ ਕੇ ਫਿਰ ਮਾਰਿਆ ਉੱਲਾ। ਬਾਕੀ ਤੁਸੀਂ ਹੁਣ ਦੇਖ ਸਕਦੇ ਹੋ, ਘੰਨੀ ਆਪਣੀ ਕਬੂਤਰੀ ਤੇ ਲਵਾਉਂਦਾ ਮੋਹਰ ਤੇ ਹੁਣ ਮਾਰੂਗਾ ਉੱਲਾ। ਆਪਣੀ ਕਬੂਤਰੀ ਉੱਡੀ ਸੀ ਤੀਜੀ ਬਾਜੀ ਤੇ ਘੰਨੀ ਦਾ ਤੇ ਹਾਪੀ ਦਾ ਉੱਡਿਆ ਸੀ ਪਹਿਲੀ ਪਹਿਲੀ ਬਾਜੀ। ਇਕੱਠ ਬਹੁਤ ਜ਼ਿਆਦਾ ਸੀ, ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ। 3:30 ਵਜੇ ਹੋ ਗਈ ਸੀ ਬਾਈ ਸਾਂਝੀ ਤੇ ਆਪਣੀ ਕਬੂਤਰੀ ਆ ਗਈ ਸੀ ਸਾਂਝੀ ਦੇ ਵਿੱਚ। ਤੇ ਮੁੰਡਿਆਂ ਨੇ ਛਤਰੀ ਹਿਲਾਉਂਦਿਆਂ ਹਿਲਾਉਂਦਿਆਂ ਨੇ, ਥੱਲੇ ਕਰਦਿਆਂ ਕਰਦਿਆਂ ਨੇ ਕਬੂਤਰੀ ਲੈਣੀ ਆ ਫੜ। ਤੁਸੀਂ ਬਾਕੀ ਦੇਖ ਹੀ ਸਕਦੇ ਆ, ਮੁੰਡੇ ਲਾਉਣਗੇ ਸਕੀਮ ਕਬੂਤਰੀ ਨੂੰ ਫੜਨ ਦੀ। ਕਬੂਤਰੀ ਆਪਣੀ ਸਿਆਣੀ ਬਹੁਤ ਆ, ਪਰ ਇਹਨਾਂ ਨੇ ਸਕੀਮ ਬਹੁਤ ਲਾਤੀ, ਇੰਨੀ ਸਕੀਮ ਲਾਉਣ ਦੀ ਲੋੜ ਨਹੀਂ ਸੀ। ਕਬੂਤਰੀ ਲਈ ਆਖਰ ਵਿੱਚ ਮੁੰਡੇ ਨੇ ਫੜ। ਤੁਸੀਂ ਦੇਖ ਹੀ ਸਕਦੇ ਹੋ ਫੜੂਗਾ ਕਿਵੇਂ। ਕਬੂਤਰੀ ਆਪਣੀ ਸੀ ਸਿਆਣੀ ਬਹੁਤ, ਇਹਨਾਂ ਨੇ ਲਾਈ ਬਹੁਤ ਸਕੀਮ। ਬਾਕੀ ਤੁਸੀਂ ਮੁੰਡੇ ਦੇਖ ਸਕਦੇ ਹੋ, ਮੁੰਡੇ ਆ ਪੂਰੇ ਟ੍ਰੇਨ। ਤੇ ਕਬੂਤਰੀ ਫੜਨ ਸਾਰ ਘੰਨੀ ਨੇ ਫੜ ਲਈ। ਤੇ ਬਾਕੀ ਤੁਹਾਨੂੰ ਕਰਾਉਂਦੇ ਹਾਂ ਹੁਣ ਕਬੂਤਰੀ ਦੇ ਦਰਸ਼ਨ। ਕਬੂਤਰੀ ਆਈ ਬਾਈ ਬਾਜੀ ਉੱਡ ਕੇ 3 ਵੱਜ ਕੇ 50 ਮਿੰਟ ਤੇ। ਤੁਸੀਂ ਦੇਖ ਸਕਦੇ ਆ ਕਬੂਤਰੀ ਦੀ ਹਾਲਤ ਬਾਈ। ਕਬੂਤਰੀ ਨੇ ਹਜੇ ਹੋਰ ਉੱਡ ਜਾਣਾ ਸੀ। ਕਬੂਤਰੀ ਆਪਣੀ ਬਾਈ ਬਾਜੀ ਉੱਡੀ ਸੀ ਤੀਜੀ, ਤੇ ਕਬੂਤਰੀ ਨੇ ਆਪਣਾ ਬਾਈ ਮਾਣ ਬਹੁਤ ਵਧਾਇਆ। ਤੇ ਇੱਕ ਬਾਜੀ 'ਚੋਂ ਬਾਈ ਇਹ ਕੱਟੀ ਗਈ ਸੀ ਕਬੂਤਰੀ। 2 ਵਜੇ ਇਹ 'ਤੇ ਲੱਗਿਆ ਸੀ ਟਾਈਮ, ਤੇ ਆਪਾਂ ਨਾਲ ਦੇ ਪਿੰਡੋਂ ਜਾ ਕੇ ਲਈ ਸੀ ਲਾਹ, ਟਾਈਮ 'ਚ ਨਹੀਂ ਆਈ ਵਾਪਸ, ਤੇ ਆਪਾਂ ਆਪਣੀ ਢਾਂਗੀ ਚੜ੍ਹਾ ਲਈ ਸੀ ਬਾਈ। ਕਬੂਤਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।